ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਪਰਮਵੀਰ ਸਿੰਘ ਐਡਵੋਕੇਟ ਜੀ।
ਅੱਜ ਬੈਂਡ ਬਾਜੇ ਲੈ ਕੇ ਆਏ ਹੋ, ਕੀ ਵਜ੍ਹਾ ਜੀ?
ਵਜ੍ਹਾ ਸਾਰਾ ਪੰਜਾਬ ਜਾਣਦਾ ਹੈ ਕਿ ਜਿਹੜੇ ਰਜਵਾੜਾ ਸ਼ਾਹੀ ਲੋਕ, ਜਿਹੜੀ ਰਜਵਾੜਾ ਸ਼ਾਹੀ ਸੋਚ ਰੱਖਣ ਵਾਲੇ ਪੰਜਾਬ ਦੇ ਆਗੂ ਤੇ ਮੁੱਖ ਵਿਰੋਧੀ ਧਿਰ ਦੇ ਜਿਹੜੇ ਲੀਡਰ ਆਫ ਆਪੋਜੀਸ਼ਨ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਮੌਕੇ ਦਰ ਮੌਕੇ ਅਭੱਦਰ ਟਿੱਪਣੀਆਂ, ਜਾਤੀਵਾਦਕ, ਜਾਤੀ ਸੂਚਕ ਟਿੱਪਣੀਆਂ ਡਾਇਰੈਕਟਲੀ ਇਨਡਾਇਰੈਕਟਲੀ ਕਈ ਲੋਕਾਂ ਤੇ ਕਰਦੇ ਰਹੇ ਆ, ਚਾਹੇ ਉਹਨਾਂ ਨੇ ਆਪਣੇ ਕਿਸੇ ਆਗੂ ਤੇ ਕੀਤੀ ਹੋਵੇ ਤੇ ਖਾਸ ਤੌਰ ਤੇ ਸਾਡੇ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜੋ ਕਿ ਬਿਜਲੀ ਮੰਤਰੀ ਰਹੇ ਨੇ, ਇਸ ਟਾਈਮ ਪੀਡਬਲਯੂਡੀ ਮੰਤਰੀ ਨੇ, 4 ਸਾਲ ਤੋਂ ਮੰਤਰੀ ਨੇ, ਤਾਂ ਉਹਨਾਂ ਦੇ ਖਿਲਾਫ ਇਹੋ ਜਿਹੀ ਟਿੱਪਣੀ ਕਰਨੀ ਉਹਨਾਂ ਦੇ ਇਲਾਕੇ 'ਚ ਜਾ ਕੇ ਕਿ ਇਹ ਬੈਂਡ ਵਾਜੇ ਵਜਾਉਂਦਾ ਹੁੰਦਾ ਸੀ, ਇਹਦਾ ਅਸੀਂ ਬੈਂਡ ਵਜਾਵਾਂਗੇ, ਇਹ ਕਿਹੜੀ ਸੁਹਿਰਦ ਰਾਜਨੀਤੀ ਦੀ ਨਿਸ਼ਾਨੀ ਹੈ? ਇਹ ਕਿਹੜੇ ਸਿੰਸੀਅਰ ਤੇ ਏਡੇ ਐਕਸਪੀਰੀਅੰਸ ਪੋਲੀਟੀਸ਼ੀਅਨ ਦੀ ਨਿਸ਼ਾਨੀ ਆ? ਪ੍ਰਤਾਪ ਸਿੰਘ ਬਾਜਵਾ ਪ੍ਰਧਾਨ ਰਹਿ ਚੁੱਕੇ ਨੇ ਤੇ ਆਪਣੇ ਆਪ ਨੂੰ ਬਾਰ-ਬਾਰ ਉਹ ਦੱਸਦੇ ਨੇ ਕਿ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹਾਂ। ਜੇ ਮੁੱਖ ਮੰਤਰੀ ਦਾ ਦਾਅਵੇਦਾਰ ਇਨਸਾਨ ਜਿਹੜਾ ਆਪਣੇ ਆਪ ਨੂੰ ਮੰਨਦਾ, ਖੈਰ ਕਾਂਗਰਸ ਦਾ 8-10 ਮੁੱਖ ਮੰਤਰੀ ਬਣਨ ਨੂੰ ਫਿਰਦੇ ਆ, ਪਰ ਐਸਾ ਇਨਸਾਨ ਜਿਹੜਾ ਆਪਣੇ ਆਪ ਨੂੰ ਗਿਣਦਾ ਹੋਵੇ, ਮੰਨਦਾ ਹੋਵੇ ਤੇ ਉਹ ਇਦਾਂ ਦੀਆਂ ਭੱਦਰ ਟਿੱਪਣੀਆਂ ਕਰੇ, ਸ਼ੋਭਾ ਨਹੀਂ ਦਿੰਦੀ। ਤਾਂ ਉਸ ਗੱਲ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅੱਜ ਇੱਕ ਹੋਕਾ ਦਿੱਤਾ ਕਿ ਬੈਂਡ ਵਾਜੇ ਵਾਲੇ ਵੀਰਾਂ ਨੂੰ ਨਾਲ ਲੈ ਕੇ, ਜਿਹੜੇ ਮਿਹਨਤ ਕਰਦੇ ਆ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦੇ ਆ ਤੇ ਆਪਣੇ ਪਰਿਵਾਰ ਪਾਲਦੇ ਆ, ਆਪਣੇ ਪੀੜ੍ਹੀਆਂ ਨੂੰ ਅੱਗੇ ਪੜ੍ਹਾਉਂਦੇ ਨੇ ਤੇ ਉਹ ਵੱਡੀਆਂ ਕੁਰਸੀਆਂ ਤੇ ਜਾ ਕੇ ਬੈਠਦੇ ਨੇ ਮੁਕਾਬਲਾ ਕਰਕੇ, ਪੜ੍ਹ ਕੇ, ਡਿਗਰੀਆਂ ਲੈ ਕੇ, ਪੇਪਰ ਕੰਪੀਟੀਸ਼ਨ ਪਾਸ ਕਰਕੇ। ਪ੍ਰਤਾਪ ਸਿੰਘ ਬਾਜਵਾ ਹੁਣਾਂ ਵਾਂਗੂ ਨਸ਼ਾ ਤੇ ਤਸਕਰੀ ਕਰਕੇ ਨਹੀਂ ਬਾਰਡਰਾਂ ਤੇ ਅੱਗੇ ਵਧੇ ਤੇ ਪੈਸੇ ਬਣਾਏ, ਠੀਕ ਹੈ? ਸੋ ਇਹ ਫਰਕ ਹੁੰਦਾ ਕਿ ਮਿਹਨਤ ਕਰਕੇ ਕੌਣ ਅੱਗੇ ਵਧਿਆ ਤੇ ਸਕੀਮ ਲਾ ਕੇ ਕੌਣ ਅੱਗੇ ਗਿਆ, ਰਾਈਟ? ਸੋ ਇਸ ਗੱਲ ਸਾਡਾ ਧਰਨਾ, ਇਹ ਜਿਹੜੇ ਸਾਡੇ ਅੱਜ ਬੈਂਡ ਵਾਲੇ ਸਾਥੀ ਖੜੇ ਨੇ, ਸਾਡੇ ਖੁਸ਼ੀਆਂ ਦੇ ਮੌਕਿਆਂ ਤੇ ਹਾਜ਼ਰ ਹੁੰਦੇ ਨੇ, ਰਾਈਟ? ਕੀ ਪਤਾ ਇਹਨਾਂ ਚੋਂ ਕੱਲ ਕਿਸ ਦਾ ਧੀ ਪੁੱਤ ਕੱਲ ਈਟੀਓ ਬਣੇ, ਕੱਲ ਐਮਐਲਏ ਬਣੇ, ਕੋਈ ਮੰਤਰੀ ਬਣੇ। ਅੰਦਾਜ਼ਾ ਲਾ ਸਕਦੇ ਆ ਕਿ ਕਿਹਨੇ ਜਿਹੜਾ ਸੀਨਾ ਪਾੜ ਕੇ ਪੱਥਰ ਦਾ ਅੱਗੇ ਵਧਣਾ ਹੈ।
ਹਾਈ ਕੋਰਟ ਦਾ ਰੁਖ ਕੀਤਾ ਉਹਨਾਂ ਨੇ।
ਹਾਈ ਕੋਰਟ ਦਾ ਰੁਖ ਕਰਨ, ਉਹਨਾਂ ਦੀ ਦੇਸ਼ ਦੇ ਹਰ ਨਾਗਰਿਕ ਲਈ ਆਪਸ਼ਨ ਅਵੇਲੇਬਲ ਹੈ ਕੋਰਟ ਜਾਣ ਦੀ, ਤਾਂ ਹਾਈ ਕੋਰਟ ਜਾਣ, ਕੋਈ ਪ੍ਰੋਬਲਮ ਨਹੀਂ ਹੈ, ਉਹ ਕੋਰਟ ਦੇਖੂਗੀ। ਪਰ ਕੋਰਟ ਨੇ ਵੀ ਦੇਖਣਾ ਕਿ ਸੰਵਿਧਾਨ ਦੀਆਂ ਧਾਰਾਵਾਂ, ਸੰਵਿਧਾਨ ਕੀ ਕਹਿੰਦਾ ਹੈ, ਸੰਵਿਧਾਨ ਦੀ ਸਪਿਰਿਟ ਕੀ ਕਹਿੰਦੀ ਹੈ।
ਕਹਿੰਦੇ ਅਜਿਹਾ ਕੁਝ ਬੋਲਿਆ ਹੀ ਨਹੀਂ ਜਿੱਥੇ ਇਤਰਾਜ਼ ਹੋਣਾ ਚਾਹੀਦਾ।
ਕੋਈ ਗੱਲ ਨਹੀਂ, ਉਹ ਵੀਡੀਓ ਸਾਰੇ ਦੇਸ਼ ਨੇ ਸੁਣੀ ਆ, ਸਾਰੇ ਪੰਜਾਬ ਨੇ ਸੁਣੀ ਹੈ। ਦੁੱਧ ਦਾ ਦੁੱਧ, ਜੇ ਕੋਰਟ ਗਏ ਨੇ ਤਾਂ ਕੋਰਟ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੂ। ਪਰ ਜਿਹੜਾ ਐਟ ਫਸਟ ਇੰਸਟੈਂਸ ਪੰਜਾਬ ਦੇ ਲੋਕ, ਗੁਰੂਆਂ ਪੀਰਾਂ ਦੀ ਧਰਤੀ ਆ ਜਿਹੜੀ, ਇੱਕ ਵੀ ਇਹੋ ਜਿਹੀ ਗੱਲ ਕਿਸੇ ਦੀ ਜਿਹੜੀ ਕਿਸੇ ਨੂੰ ਨੀਚਾ ਦਿਖਾਉਂਦੀ ਹੋਵੇ, ਉਹ ਨਹੀਂ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਤੇ ਸਾਰੇ ਪੰਜਾਬ ਦੇ ਅੰਦਰ ਇਹ ਹਰ ਭਾਈਚਾਰੇ ਨੇ ਇਸ ਗੱਲ ਦਾ ਬੁਰਾ ਮਨਾਇਆ ਕਿ ਆਪਣੇ ਬਰਾਬਰ ਦੇ ਆਗੂ ਨੂੰ ਤੁਸੀਂ ਇਹ ਜਿਹੜੀ ਭੱਦਰ ਟਿੱਪਣੀ ਨਹੀਂ ਕਰ ਸਕਦੇ।
ਇੱਥੇ ਪ੍ਰਦਰਸ਼ਨ ਰਹੂਗਾ ਵੜਿੰਗ ਸਾਹਿਬ ਦੇ ਦਫ਼ਤਰ?
ਜਾਵਾਂਗੇ, ਵੜਿੰਗ ਸਾਹਿਬ ਦੇ ਦਫ਼ਤਰ ਜਾਵਾਂਗੇ ਅਸੀਂ। ਹਜੇ ਆਗੂ ਸਾਡੇ ਇਕੱਠ ਹੋ ਰਿਹਾ ਹੈ ਤਾਂ ਅਸੀਂ ਮਾਤਰ 20% ਹੋਏ ਹਾਂ ਤੇ ਪੂਰਾ ਇਕੱਠ ਕਰਾਂਗੇ, ਫਿਰ ਉੱਥੇ ਪਹੁੰਚਾਂਗੇ ਤੇ ਉੱਥੇ ਵੀ ਗੱਲ ਕਰਾਂਗੇ। ਸਾਡੇ ਚੌਂਦਾ ਸਾਹਿਬ ਨੇ, ਸਾਡੇ ਸ਼ਡਿਊਲ ਕਾਸਟ ਲੈਂਡ ਐਕਵੀਜ਼ੀਸ਼ਨ ਦੇ ਚੇਅਰਮੈਨ ਸਾਹਿਬ ਨੇ, ਹਾਂ ਤੇ।